ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਨਬੀਰ ਬੱਲ ਨੇ ਭੁਲੱਥਾਂ ਦੇ ਵਿੱਚ ਫੇਰ ਇੱਕ ਵਾਰੀ ਬੱਲ ਬੱਲ ਕਰਵਾਤੀ। ਇੰਨੀ ਸੰਗਤ ਆਈ ਹੈ ਜੀ ਕੱਪ ਤੇ, ਦੋ ਕਿਲੋਮੀਟਰ ਤੋਂ ਵੀ ਗਾਂਹ ਤੱਕ ਜਾਮ ਲੱਗਾ ਵਾ। ਇੰਨਾ ਸੰਗਤ ਦਾ ਮਤਲਬ ਕਿ ਇਕੱਠ ਵਾ, ਕੋਈ ਕਹਿਣ ਦੀ ਗੱਲ ਨਹੀਂ। ਤੇ ਵੇਖੀ ਜਾਓ ਕਿੰਨੀ ਦੂਰ ਤੱਕ ਜਾਮ ਲੱਗਾ। ਐਵੇਂ ਨਹੀਂ ਕਹਿੰਦੇ ਬੱਲ ਨੇ ਬੱਲ ਬੱਲ ਕਰਵਾਤੀ। ਪਿਛਲੇ ਕੱਪ ਤੇ ਹੈ ਹੀ ਹੈ ਹੀ, ਪਰ ਐਰਕਾਂ ਤੇ ਰਿਕਾਰਡ ਤੋੜਤੇ ਫੇਰ ਬੱਲ ਨੇ। ਅਮਰੀਕਾ ਵਾਲੇ ਯੈਰੋ ਦੀ ਐਂਟਰੀ। ਲਓ ਜੀ, ਘੈਂਟ ਬੰਦਾ ਜੀ ਬਾਬਾ ਜੀ ਪੂਰਾ। ਯੈਰੋ ਆ ਗਿਆ ਜੀ ਭੁਲੱਥਾਂ ਦੇ ਕੱਪ ਤੇ।
ਆ ਬੱਗੇ ਪਿੰਡ ਦੀ ਧਰਤੀ ਦਾ ਮੇਰੇ ਵੀਰੋ, ਸ਼ਾਹਕੋਟ ਦੇ ਲਾਗੇ ਇਸ ਨੌਜਵਾਨ ਦਾ ਪਿੰਡ ਹੈ ਮੁਹਾਂਦਰਾ, ਬਿਲਕੁਲ ਇਸ ਨੌਜਵਾਨ ਦਾ ਮੇਰੇ ਵੀਰੋ, ਜਿਵੇਂ ਕਹਿੰਦੇ ਇਹਨਾਂ ਦੀ ਲੱਭੇ ਵਰਗਾ ਹੈ। ਆਹ ਲੱਭਾ ਹੀ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ, ਜਾਫੀ ਤਿਆਰ ਨੇ। ਆਹ ਖੇਡ ਨੌਜਵਾਨ
ਇਸ ਵਾਰੀ ਫੇਰ ਪ੍ਰਬੰਧ ਛੋਟੇ ਪਏ ਬਾਬਾ ਜੀ। ਦੁਨੀਆ ਦਾ ਕੋਈ ਲੇਖਾ ਜੋਖਾ ਹੀ ਨਹੀਂ ਹੈ ਜੀ। ਮੋਹਨਬੀਰ ਬੱਲ ਨੇ ਪ੍ਰਬੰਧ ਬਹੁਤ ਵੱਡਾ ਕੀਤਾ, ਪਰ ਦੁਨੀਆ ਦੇ ਅੱਗੇ ਫੇਰ ਸੋਟਾ ਪੈ ਗਿਆ ਬਾਬਾ ਜੀ। ਲੇਖਾ ਤੋੜਤਾ ਐਰਕਾ ਫੇਰ ਦੁਨੀਆ ਨੇ ਇਸ ਵਾਰੀ। ਪਿਛਲੀ ਵਾਰ ਤੇ ਹੈ ਹੀ ਹੈ ਹੀ, ਪਰ ਐਰਕਾ ਤਾਂ ਫੇਰ ਪੂਰੀ ਗੱਲਬਾਤ ਕਰਾਤੀ ਜੀ। ਗਰਾਊਂਡ ਫੇਰ ਛੋਟੀ ਪੈ ਗਈ ਬਾਬਾ ਜੀ। ਜਿੰਨੀ ਸੰਗਤ ਅੰਦਰ ਵਾ, ਉਹਦੇ ਨਾਲੋਂ ਵੱਧ ਬਾਹਰ ਆ ਜੀ ਬਾਬਾ ਜੀ।
ਮੈਂ ਬੇਨਤੀ ਕਰੂੰਗਾ ਸਾਡੇ ਗੱਗੀ ਜੀ, ਉਹ ਵੀ ਤਿਆਰੀ ਖਿੱਚ ਲਵੇ। ਸਾਰੇ ਭਰਾਵਾਂ ਨੇ ਰਲ ਮਿਲ ਕੇ ਸਾਂਝ ਪਾਈ ਹੈ। ਧੂਰਾ ਪਿੰਡ ਮਿੱਤਰਾਂ ਦਾ ਕਹਿੰਦੇ ਗੱਲਾਂ ਹੁੰਦੀਆਂ ਕਬੱਡੀ ਦੇ ਵਿੱਚ। ਪੈਂਤੀ ਸਾਲ ਦਾ ਇਤਿਹਾਸ ਇਹਨਾਂ ਭਰਾਵਾਂ ਦਾ ਵੀ ਚੱਲਿਆ ਹੈ। ਸਤਿਕਾਰ ਹੈ ਹਰਪ੍ਰੀਤ ਤੇ ਸਵਰਨਾ ਜਦੋਂ ਆਉਂਦੇ ਆ ਤੇ ਖੇਡ ਮੈਦਾਨਾਂ ਦੀ ਜਿੰਦ ਜਾਨ ਹੈ। ਸਤਿਕਾਰ ਹੈ ਵੱਡੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ। ਵਧੀਆ ਇਨਸਾਨ। ਲੈ ਵੀ ਹਰਜੀਤ ਸਿੰਘ, ਜਿਹੜੀ ਤਿੰਨ।
ਮਹੀਨਿਆਂ ਤੋਂ ਮਿਹਨਤ ਚੱਲਦੀ ਆ ਨਾ, ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਅੱਜ ਰੰਗ ਲੈ ਕੇ ਆ ਰਹੀ ਹੈ। ਔਰ ਜਿਵੇਂ ਵਿਆਹ ਵਾਲਾ ਮਾਹੌਲ ਹੈ ਅੱਜ, ਜਿਵੇਂ ਕਹਿੰਦੇ ਹੁੰਦੇ ਵੀ ਲਾਸਟ ਦਿਨ ਹੈ ਵਿਆਹ ਦਾ। ਸੋ ਇਹ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਇਤਿਹਾਸ ਰਚਿਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜਿਹਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਉਹ ਬੈਠ ਜਾਓ। ਜਿੰਨੇ ਵੀ ਪਾਣੀ ਵਾਲੇ ਬਜ਼ੁਰਗ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹ ਦਰਸ਼ਕਾਂ ਦੇ ਵਿੱਚ ਜਾ ਕੇ ਪਾਣੀ ਪਿਲਾਉਣ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਦਰਸ਼ਕ ਆਏ ਆ, ਉਹਨਾਂ ਸਾਰੇ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਦਰਸ਼ਕ ਪਾਣੀ ਵਾਲੇ ਉਹ ਦਰਸ਼ਕਾਂ ਦੇ ਵਿੱਚ ਜਾ ਕੇ ਪਾਣੀ ਪਿਲਾਉਣ। ਮੈਂ ਬੇਨਤੀ ਕਰੂੰਗਾ, ਸਾਡੇ ਗੱਗੀ ਜੀ ਉਹ ਵੀ ਤਿਆਰੀ ਕਰ ਲਵੇ। ਸਾਰੇ ਭਰਾਵਾਂ ਨੇ ਆਪਣਾ ਰਲ ਮਿਲ ਕੇ ਸਾਂਝ ਪਾਈ ਹੈ। ਸਮਾਂ ਆਹ ਧੂਣਾ ਪਿੰਡ ਮਿੱਤਰਾਂ ਦਾ, ਕਹਿੰਦੇ ਗੱਲਾਂ ਹੁੰਦੀਆਂ ਕਬੱਡੀ ਦੇ ਵਿੱਚ। ਪੈਂਤੀ ਸਾਲ ਦਾ ਇਤਿਹਾਸ ਇਹਨਾਂ ਭਰਾਵਾਂ ਦਾ ਵੀ ਜਰੀਆ ਹੈ। ਸਤਿਕਾਰ ਹੈ ਹਰਪ੍ਰੀਤ ਤੇ ਸਵਰਨਾ ਜਦੋਂ ਆਉਂਦੇ ਆ ਤੇ ਖੇਡ ਮੈਦਾਨਾਂ ਦੀ ਜਿੰਦ ਜਾਨ ਹੈ। ਸਤਿਕਾਰ ਹੈ ਵੱਡੇ ਭਰਾਵਾਂ ਦਾ, ਬਹੁਤ ਬਹੁਤ ਧੰਨਵਾਦ। ਵਧੀਆ ਇਨਸਾਨ। ਲੈ ਵੀ ਹਰਜੀਤ ਸਿੰਘ, ਜਿਹੜੀ ਤਿੰਨ ਮਹੀਨਿਆਂ ਤੋਂ ਮਿਹਨਤ ਚੱਲਦੀ ਆ ਨਾ, ਉਹ ਜਿਵੇਂ ਕਹਿੰਦੇ ਹੁੰਦੇ ਨੇ ਵੀ ਅੱਜ ਰੰਗ ਲੈ ਕੇ ਆ ਰਹੀ ਹੈ। ਔਰ ਜਿਵੇਂ ਵਿਆਹ ਵਾਲਾ ਮਾਹੌਲ ਹੈ ਅੱਜ, ਜਿਵੇਂ ਕਹਿੰਦੇ ਹੁੰਦੇ ਵੀ ਲਾਸਟ ਦਿਨ ਹੈ ਵਿਆਹ ਦਾ। ਸੋ ਇਹ ਮੇਰੇ ਵੀਰੋ, ਜਿਵੇਂ ਕਹਿੰਦੇ ਹੁੰਦੇ ਵੀ ਇਤਿਹਾਸ ਰਚਿਆ ਜਾ ਰਿਹਾ ਹੈ। ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ, ਜਿਹਨੂੰ ਜਿੱਥੇ ਜਿੱਥੇ ਜਗ੍ਹਾ ਮਿਲੀ ਉਹ ਬੈਠ ਜਾਓ। ਜਿੰਨੇ ਵੀ ਪਾਣੀ ਵਾਲੇ ਬਜ਼ੁਰਗ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਆ ਵੀ ਉਹ ਦਰਸ਼ਕਾਂ ਦੇ ਵਿੱਚ ਜਾ ਕੇ ਪਾਣੀ ਪਿਲਾਉਣ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਜਿੰਨੇ ਵੀ ਦਰਸ਼ਕ ਆਏ ਆ, ਉਹਨਾਂ ਸਾਰੇ ਦਰਸ਼ਕਾਂ ਨੂੰ ਮੇਰੀ ਬੇਨਤੀ ਹੈ ਵੀ ਉਹ ਦਰਸ਼ਕ ਪਾਣੀ ਵਾਲੇ ਉਹ ਦਰਸ਼ਕਾਂ ਦੇ ਵਿੱਚ ਜਾ ਕੇ ਪਾਣੀ ਪਿਲਾਉਣ। ਸਪੋਰਟਸ ਕਾਮਯਾਬ ਹੈ ਹਰਜੀਤ ਸਿੰਘ ਜੀ ਧਾਲੀਵਾਲ ਤੇ ਗੁਰਸੇਵਕ ਸਿੰਘ ਜੀ ਧਾਲੀਵਾਲ ਕਹਿੰਦੇ ਵੀ ਤਿੰਨ ਜੱਫੇ ਦੀ ਗੱਲ ਹੁੰਦੀ ਹੈ, ਦੀ ਗੱਲ ਹੁੰਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਵੱਡਾ ਆਰਗੇਨਾਈਜ਼ਰ ਹੈ, ਜਿਵੇਂ ਭੁਲੱਥਾਂ ਦਾ ਕੱਪ ਹੋਵੇ, ਚਾਹੇ ਕੱਲ ਬਾਗੜੀਆਂ ਦੇ ਕੱਪ ਦੀ ਹੋਵੇ, ਚਾਹੇ ਅਕਾਇਆ ਦੇ ਕੱਪ ਦੀ ਹੋਵੇ, ਚਾਹੇ ਬੇਗੋਵਾਲ ਦੇ ਤੇ ਨਡਾਲੇ ਦੇ ਕੱਪ ਦੀ ਹੋਵੇ, ਕਹਿੰਦੇ ਦੀ ਗੱਲ ਹੁੰਦੀ ਹੈ, ਦੀ ਗੱਲ ਹੁੰਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਵੱਡਾ ਆਰਗੇਨਾਈਜ਼ਰ ਹੈ, ਜਿਵੇਂ ਭੁਲੱਥਾਂ ਦਾ ਕੱਪ ਹੋਵੇ, ਚਾਹੇ ਕੱਲ ਬਾਗੜੀਆਂ ਦੇ ਕੱਪ ਦੀ ਹੋਵੇ, ਚਾਹੇ ਅਕਾਇਆ ਦੇ ਕੱਪ ਦੀ ਹੋਵੇ, ਚਾਹੇ ਬੇਗੋਵਾਲ ਦੇ ਤੇ ਨਡਾਲੇ ਦੇ ਕੱਪ ਦੀ ਹੋਵੇ, ਕਹਿੰਦੇ ਦੀ ਗੱਲ ਹੁੰਦੀ ਹੈ, ਦੀ ਗੱਲ ਹੁੰਦੀ ਹੈ। ਤੇ ਅੱਜ ਦੇ ਸਮੇਂ ਦੇ ਵਿੱਚ ਵੱਡਾ ਆਰਗੇਨਾਈਜ਼ਰ ਹੈ, ਜਿਵੇਂ ਭੁਲੱਥਾਂ ਦਾ ਕੱਪ ਹੋਵੇ, ਚਾਹੇ ਕੱਲ ਬਾਗੜੀਆਂ ਦੇ ਕੱਪ ਦੀ ਹੋਵੇ, ਚਾਹੇ ਅਕਾਇਆ ਦੇ ਕੱਪ ਦੀ ਹੋਵੇ, ਚਾਹੇ ਬੇਗੋਵਾਲ ਦੇ ਤੇ ਨਡਾਲੇ ਦੇ ਕੱਪ ਦੀ ਹੋਵੇ, ਕਹਿੰਦੇ।
ਜ਼ਿੰਮੇਵਾਰੀਆਂ ਪਹਿਲੇ ਦਿਨ ਤੋਂ ਲੈ ਕੇ ਜਦੋਂ ਤੋਂ ਇਹ ਟੂਰਨਾਮੈਂਟ ਸ਼ੁਰੂ ਹੋਇਆ ਹੈ, ਆਲਮਗੀਰ ਜਨਵਰੀ ਸਾਹਿਬ ਦਾ ਬਹੁਤ ਸਤਿਕਾਰ ਹੈ। ਵੱਡੀਆਂ ਜ਼ਿੰਮੇਵਾਰੀਆਂ ਇਹਨਾਂ ਭਰਾਵਾਂ ਨੇ ਪਹਿਲੇ ਦਿਨ ਤੋਂ ਲੈ ਕੇ ਨਿਭਾਈਆਂ ਨੇ। ਸਾਰੇ ਭਰਾਵਾਂ ਦਾ ਧੰਨਵਾਦ। ਖੋਖੇ ਵਾਲੇ ਅਮਰੀਕ ਨੇ ਵੀ ਪੁੱਜਣਾ ਹੈ। ਔਰ ਗੱਲ ਕਹਿੰਦੇ ਮੱਖਣ ਅਲੀ ਜੀ ਨੇ ਵੀ ਕਰਨੀ ਹੈ ਸਾਡੇ ਉਸਤਾਦ ਜੀ ਪ੍ਰੋਫੈਸਰ।
ਇਸ ਵੇਲੇ ਵਿੱਚ ਖੇਡੇਗਾ ਸੋਹਣਾ ਸਰੀਰ ਹੈ, ਘੋੜਾ ਵਾਂਗੂ ਮਾਸ ਦੇ ਵਿੱਚ ਨਜ਼ਰ ਨਹੀਂ ਆਉਂਦਾ, ਬਲਕਿ ਲੁਧਿਆਣੇ ਵਾਲੇ ਦੀ ਪਈ ਹੋਈ ਕਬੱਡੀ ਤੇ ਚਾਰ ਜਾਫੀ ਤਿਆਰ ਨੇ। ਮੀਨਾ ਨੇ ਫੇਰ ਦੋ ਨੰਬਰ ਤੋਂ ਕਿੱਦਾਂ ਫੜਿਆ, ਆਓ ਚੱਕ ਕੇ ਕਿੱਦਾਂ ਥੱਲੇ ਸੁੱਟ ਕੇ।